ਮਾਨਸਾ ਜ਼ਿਲ੍ਹੇ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਵਿੱਚ ਆ ਕੇ ਜਿਹੜੀ ਸਰਕਾਰ ਵੱਲੋਂ ਉਲੀਕੀ ਗਈ ਮੈਗਾ ਪੀਟੀਐਮ ਸੀਗੀ, ਉਸ ਦੇ ਵਿੱਚ ਭਾਗ ਲਿਆ ਹੈ ਤੇ ਬੱਚਿਆਂ ਦੇ ਪੇਰੈਂਟਸ ਨਾਲ ਸਾਰਿਆਂ ਨਾਲ ਬੈਠ ਕੇ ਚੰਗੀ ਤਰ੍ਹਾਂ ਵਧੀਆ ਇੰਟਰੈਕਸ਼ਨ ਕੀਤੀ ਹੈ ਔਰ ਪੇਰੈਂਟਸ ਦੇ ਵੱਲੋਂ ਬਹੁਤ ਸੁਜੈਸ਼ਨਸ ਵੀ ਵਧੀਆ ਆਏ ਨੇ। ਉਹਨਾਂ ਵੱਲੋਂ ਕਈ ਇਸ ਤਰ੍ਹਾਂ ਦੀਆਂ ਗੱਲਾਂ ਵੀ ਦੱਸੀਆਂ ਗਈਆਂ ਜਿਸ ਦੇ ਨਾਲ ਸਾਨੂੰ ਆ ਕੇ ਇੱਥੇ ਬਹੁਤ ਪ੍ਰਾਊਡ ਵੀ ਫੀਲ ਹੋਇਆ। ਉਹਨਾਂ ਨੇ ਬਹੁਤ ਪ੍ਰੇਜ਼ ਕੀਤੀ ਹੈ ਕਿ ਕੁਝ ਪੇਰੈਂਟਸ ਤਾਂ ਇਹੋ ਜਿਹੇ ਵੀ ਸੀਗੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਚੋਂ ਕੱਢ ਕੇ ਗੌਰਮੈਂਟ ਸਕੂਲ ਦੇ ਵਿੱਚ ਦਾਖਲ ਕਰਾਇਆ ਹੈ ਔਰ ਉਹ ਕੰਪਲੀਟਲੀ ਸੈਟਿਸਫਾਈਡ ਨੇ ਸਾਡੇ ਗੌਰਮੈਂਟ ਸਕੂਲ ਦੀ ਫੈਸਿਲਿਟੀਜ਼ ਤੋਂ, ਬੱਚਿਆਂ ਦੀ ਪੜ੍ਹਾਈ ਤੋਂ, ਬੱਚਿਆਂ ਦੀ ਓਵਰਆਲ ਡਿਵਲਪਮੈਂਟ ਤੋਂ। ਸੋ ਆਲਮੋਸਟ ਇੱਥੇ ਮੈਨੂੰ ਲੱਗਦਾ ਹੈ ਕਿ ਅੱਜ ਸਾਢੇ ਤਿੰਨ ਸੌ ਚਾਰ ਸੌ ਪੇਰੈਂਟਸ ਆਏ ਨੇ। ਵਧੀਆ ਉਹਨਾਂ ਨੇ ਅਟੈਂਡੈਂਸ ਵੀ ਦਿਖਾਈ ਹੈ। ਇੱਕ ਇੱਕ ਘਰ ਤੋਂ ਦੋ ਦੋ ਤਿੰਨ ਤਿੰਨ ਜਣੇ ਆਏ ਨੇ, ਕਈ ਬੱਚਿਆਂ ਦੇ ਗ੍ਰੈਂਡ ਪੇਰੈਂਟਸ ਵੀ ਆਏ ਨੇ। ਇਹ ਦੇਖ ਕੇ ਲੱਗਦਾ ਹੈ ਕਿ ਸਹੀ ਮਾਇਨੇ 'ਚ ਸਾਡੇ ਜ਼ਿਲ੍ਹੇ ਦੇ ਵਿੱਚ, ਸਾਡੀ ਸਟੇਟ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਪੇਰੈਂਟਸ ਜਿਹੜੇ ਨੇ ਬਹੁਤ ਜਾਗਰੂਕ ਨੇ ਔਰ ਉਹ ਸਾਰੇ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਦੀ ਐਜੂਕੇਸ਼ਨ ਜਿਹੜੀ ਹੈ ਔਰ ਓਵਰਆਲ ਡਿਵਲਪਮੈਂਟ ਜਿਹੜੀ ਹੈ ਉਹ ਵਧੀਆ ਤਰੀਕੇ ਨਾਲ ਹੋਏ ਔਰ ਸਭ ਨੇ ਆਪਣੀ ਹਿੱਸੇਦਾਰੀ ਅੱਜ ਇੱਥੇ ਦਿਖਾਈ ਹੈ। ਮੈਂ ਬਹੁਤ ਖੁਸ਼ ਹਾਂ ਐਜੂਕੇਸ਼ਨ ਡਿਪਾਰਟਮੈਂਟ ਦੀ ਵਰਕਿੰਗ ਤੋਂ। ਇੱਥੇ ਮੈਨੂੰ ਇੱਕ ਵੀ ਪੇਰੈਂਟ ਇਸ ਤਰ੍ਹਾਂ ਦਾ ਨਹੀਂ ਮਿਲਿਆ ਜਿਸ ਨੇ ਕੋਈ ਇਸ ਤਰ੍ਹਾਂ ਦਾ ਕੋਈ ਆਪਣੀ ਫੀਲਿੰਗ ਸ਼ੇਅਰ ਕੀਤੀ ਹੋਏ ਕਿ ਉਹ ਕਿਸੇ ਤਰ੍ਹਾਂ ਨਾਲ ਵੀ ਕਿਸੇ ਵੀ ਟੀਚਰ ਤੋਂ ਜਾਂ ਕਿਸੇ ਵੀ ਐਜੂਕੇਸ਼ਨਲ ਡਿਪਾਰਟਮੈਂਟ ਦੀ ਫੈਸਿਲਿਟੀ ਤੋਂ ਜਾਂ ਸਕੂਲ ਦੀ ਫੈਸਿਲਿਟੀ ਤੋਂ ਸੈਟਿਸਫਾਈਡ ਨਹੀਂ ਹੈਗਾ। ਹਾਲਾਂਕਿ ਮੈਂ ਉਹਨਾਂ ਨੂੰ ਬਾਰ-ਬਾਰ ਪੁੱਛਿਆ ਵੀ ਹੈਗਾ ਕਿ ਤੁਸੀਂ ਖੁੱਲ੍ਹ ਕੇ ਗੱਲ ਕਰੋ ਔਰ ਵੈਸੇ ਵੀ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਅੱਗੇ ਵੀ ਅਸੀਂ ਹਾਜ਼ਰ ਹਾਂ ਹਮੇਸ਼ਾ ਤੁਹਾਡੇ ਲਈ। ਕਦੀ ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਜਾਂ ਤੁਹਾਨੂੰ ਇੱਦਾਂ ਮਹਿਸੂਸ ਹੋਵੇ ਵੀ ਅਸੀਂ ਹਾਇਰ ਅਥਾਰਟੀਜ਼ ਨੂੰ ਅਪਰੋਚ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਹਮੇਸ਼ਾ ਇਹਨਾਂ ਲਈ ਰੈਡੀ ਹਾਂ।
ਗਗਨਦੀਪ ਕੌਰ ਹੈ ਜੀ। ਮੈਂ ਸਕੂਲ ਆਫ ਐਮੀਨੈਂਸ ਮਾਨਸਾ ਵਿਖੇ ਬਤੌਰ ਐਸਐਸਟੀ ਅਧਿਆਪਕ ਦੇ ਤੌਰ ਤੇ ਪੜ੍ਹਾ ਰਹੀ ਹਾਂ। ਅੱਜ ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ ਪੀਟੀਐਮ ਸੀ, ਜਿਸ ਦੇ ਤਹਿਤ ਸਾਡੇ ਜ਼ਿਲ੍ਹੇ ਦੇ ਵਿੱਚ ਸਕੂਲ ਆਫ ਐਮੀਨੈਂਸ ਵਿਖੇ ਸਾਡੇ ਮਾਨਸਾ ਦੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬਾਨ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਸਾਡੇ ਦਰਮਿਆਨ ਪਹੁੰਚੇ ਅਤੇ ਸਾਡੇ ਸਕੂਲ ਦੇ ਵਿੱਚ ਘੱਟੋ ਘੱਟ ਹਜ਼ਾਰ ਪੇਰੈਂਟਸ ਸਾਡੇ ਸਕੂਲ ਦੇ ਵਿੱਚ ਇਸ ਮੌਕੇ ਤੇ ਆਏ ਔਰ ਸਾਡੇ ਸਕੂਲ ਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ ਵੱਲੋਂ, ਸਾਡੇ ਸੀ- ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਬੱਚਿਆਂ ਦੇ ਮਾਪਿਆਂ ਦੇ ਨਾਲ ਵਾਰਤਾਲਾਪ ਕੀਤਾ ਗਿਆ, ਕੁਝ ਆਪਣੇ ਸੁਝਾਅ ਵੀ ਦਿੱਤੇ ਗਏ ਅਤੇ ਬੱਚਿਆਂ ਦੇ ਮਾਤਾ-ਪਿਤਾ ਦੀ ਹਰ ਗੱਲ ਨੂੰ ਬਹੁਤ ਹੀ ਸਹਿਜ ਤਰੀਕੇ ਨਾਲ ਸੁਣਿਆ ਗਿਆ। ਸਾਨੂੰ ਬਹੁਤ ਵਧੀਆ ਲੱਗਿਆ ਕਿ ਅੱਜ ਸਾਡੇ ਲੋਕਤੰਤਰ ਦਾ ਇੱਕ ਸਬੂਤ ਸਾਡੇ ਸਕੂਲ ਦੇ ਵਿੱਚ ਮਿਲਿਆ ਕਿ ਹਰ ਇੱਕ ਮਾਪਿਆਂ ਨੇ ਆਪਣੇ ਵੱਧ ਚੜ੍ਹ ਕੇ ਵਿਚਾਰਾਂ ਨੂੰ ਸਾਡੇ ਸਾਹਮਣੇ ਪੇਸ਼ ਕੀਤਾ। ਅਸੀਂ ਮਾਪਿਆਂ ਨੂੰ ਬੱਚਿਆਂ ਦੀਆਂ ਕਾਰਗੁਜ਼ਾਰੀਆਂ ਦੇ ਵਿੱਚ ਵੱਧ ਤੋਂ ਵੱਧ ਭਾਗ ਲੈਣ ਦੇ ਲਈ ਪ੍ਰੇਰਿਤ ਵੀ ਕੀਤਾ, ਸਾਡੇ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਵੀ ਪ੍ਰੇਰਿਤ ਕੀਤਾ ਗਿਆ। ਸੋ ਅਸੀਂ ਤਾਂ ਜੋ ਸਾਡਾ ਸਮਾਜ, ਸਾਡੇ ਦੇਸ਼ ਦੇ ਭਵਿੱਖ, ਸਾਡੇ ਬੱਚੇ ਵਧੀਆ ਆਪਦਾ ਨਾਮ ਚਮਕਾ ਸਕਣ।
ਮੈਂ ਨਿਰਮਲ ਜੀ, ਪੰਜਾਬ ਸਰਕਾਰ ਵੱਲੋਂ ਪ੍ਰੋਗਰਾਮ ਕਰਾਇਆ ਗਿਆ ਮਾਪੇ ਤੇ ਅਧਿਆਪਕ ਮਿਲਣੀ ਦਾ, ਕਿਵੇਂ ਦੇਖਦੇ?
ਨੀਲਮ ਰਾਣੀ ਜੀ। ਹਾਂਜੀ, ਬਹੁਤ ਵਧੀਆ ਸੀ ਪ੍ਰੋਗਰਾਮ ਜੀ।
ਬਹੁਤ ਵਧੀਆ ਪ੍ਰੋਗਰਾਮ ਸੀ ਜੀ, ਬਹੁਤ ਵਧੀਆ ਲੱਗਾ ਸਾਡਾ ਪ੍ਰੋਗਰਾਮ। ਜੇ ਅਸੀਂ ਮਾਪਿਆਂ ਦੇ ਮਿਲਣੀ ਚ ਆਉਂਦੇ ਆ, ਅਧਿਆਪਕ ਨਾਲ ਗੱਲਬਾਤ ਹੁੰਦੀ ਆ, ਸਾਰੀ ਗੱਲਾਂ ਦਾ ਸਾਨੂੰ ਪਤਾ ਲੱਗਦਾ ਗਾ, ਸਾਡਾ ਬੇਟਾ ਕਿਵੇਂ ਆ, ਟੀਚਰ ਕਿਵੇਂ ਨੇ, ਸਾਰੀ ਗੱਲ ਦਾ ਸਾਨੂੰ ਪਤਾ ਲੱਗਦਾ। ਅਸੀਂ
ਕਿਹੜੀ ਕਲਾਸ ਬੱਚਾ?
ਮੇਰਾ ਬੇਟਾ ਛੇਵੀਂ ਕਲਾਸ 'ਚ ਪੜ੍ਹਦਾ, ਸੌਰਵ।
ਤੁਹਾਡਾ ਡ੍ਰੀਮ ਕੀ ਲੈ ਕੇ ਚੱਲੇ ਹੋ ਤੁਸੀਂ? ਕੀ ਸੁਪਨੇ ਲੈ ਕੇ ਚੱਲੇ ਹੋ?
ਬਸ ਆਪਣਾ ਤਾਂ ਛੋਟੇ ਜਿਹੇ ਮਿਡਲ ਕਲਾਸ ਬੰਦੇ ਆਪਾਂ ਤਾਂ ਬਸ ਐਂ ਸੋਚਦੇ ਹਾਂ ਪੜ੍ਹ ਲਿਖ ਕੇ ਬੱਚਾ ਕੁਛ ਆਪਣੇ ਪੈਰਾਂ ਤੇ ਸਟੈਂਡ ਹੋ ਜੇ। ਬਸ ਇਹ ਸੋਚਦੇ ਹਾਂ ਕਿ ਵੀ ਕੁਛ ਆਪਣੇ ਪੈਰਾਂ ਤੇ ਖੜਾ ਹੋ ਜੇ, ਜਿਹੜਾ ਵੀ ਹੈਗਾ ਵੀ ਹਜੇ ਤਾਂ ਮੈਨੂੰ ਆਈ ਆ ਵੀ ਸੁ ਪੜ੍ਹ ਲਿਖ ਜੇ ਵਧੀਆ, ਵੀ ਕੰਪਲੀਟ ਕਰੇ ਪੜ੍ਹਾਈ ਆਪਦੀ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ ਜੀ, ਅੱਜ ਪ੍ਰੋਗਰਾਮ ਕਰਾਇਆ ਗਿਆ ਮਾਪੇ ਤੇ ਅਧਿਆਪਕ ਦੀ ਮਿਲਣੀ ਦਾ।
ਹਾਂਜੀ, ਅ, ਬਹੁਤ ਵਧੀਆ ਉਪਰਾਲਾ ਹੈਗਾ ਪੰਜਾਬ ਸਰਕਾਰ ਦਾ ਇਹ। ਅ, ਬੱਚਿਆਂ ਦਾ ਪਤਾ ਲੱਗਦਾ ਰਹਿੰਦਾ ਸਕੂਲ 'ਚ ਕੀ ਕਰਦੇ ਆ। ਅ, ਬਹੁਤ ਵਧੀਆ ਉਪਰਾਲਾ ਹੈਗਾ ਗਾ। ਅ, ਬੱਚੇ ਸਕੂਲ 'ਚ ਆ ਕੇ ਕੀ ਕਰਦੇ ਆ, ਪੜ੍ਹਾਈ ਕਰਦੇ ਆ, ਨਹੀਂ ਕਰਦੇ, ਸਕੂਲ ਪਹੁੰਚਦੇ ਵੀ ਹੈ ਜਾਂ ਨਹੀਂ ਪਹੁੰਚਦੇ, ਅ, ਕਈ ਪੇਰੈਂਟਸ ਨੂੰ ਇਹ ਵੀ ਨਹੀਂ ਪਤਾ ਲੱਗਦਾ। ਤੇ ਇੱਥੇ ਆ ਕੇ ਟੀਚਰਸ ਨਾਲ ਗੱਲਬਾਤ ਕਰਕੇ ਸਾਡਾ ਬੱਚਾ ਅ, ਕਿੰਨਾ ਕੁ ਪੜ੍ਹਦਾ ਹੈਗਾ, ਅ, ਕੀ ਕੀ ਐਕਟੀਵਿਟੀਜ਼ ਕਰਦਾ ਹੈਗਾ, ਉਸ ਚੀਜ਼ ਬਾਰੇ ਪਤਾ ਲੱਗਦਾ ਰਹਿੰਦਾ ਹੈਗਾ।
ਕਿਹੜੀ ਕਲਾਸ ਬੱਚਾ ਪੜ੍ਹਦਾ?
ਹਾਂ, ਸਾਡਾ ਬੱਚਾ ਸੱਤਵੀਂ ਕਲਾਸ 'ਚ ਹੈ ਇੱਥੇ।